ਸਾਨ ਦੇ ਤੇ ਲਿਖਿਆ ਇਹ ਭਗਵੰਤ ਮਾਨ ਨੂੰ ਕੋਈ ਨਹੀਂ ਵਿਚਾਰ ਸਕਦਾ ਭਗਵੰਤ ਮਾਨ ਨੂੰ ਉਹਦੀ ਮਾਤਾ ਵੀ ਜਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਵਿਚਾਰ ਸਕਦੇ ਸਤਿਕਾਰਯੋਗ ਨੇ ਮੈਂ ਉਹਨਾਂ ਦੀ ਇੱਜ਼ਤ ਕਰਦਾ ਕਦਰ ਕਰਦਾ ਮਾਂ ਚਾਹੁੰਦੀ ਹੈ ਕਿ ਮੁੰਡਾ ਮੁੱਖ ਮੰਤਰੀ ਵਾ ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ ਕੋ ਆਤਮਾ ਵੀ ਚੰਗੀਆਂ ਹੋਣ ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ ਔਰ ਇਹ ਕੇਜਰੀਆਲ ਦੀ ਰਾਜਨੀਤੀ ਹੈ ਔਰ ਜੋ ਉਹਨੇ ਸਿੱਖੀ ਕੀਤੇ ਤੋਂ ਭਾਜ ਪਾ ਤੋ ਆ ਮਨੋਰ ਲਾਲ ਖੱਟਰ ਜੀ ਨੂੰ ਹਟਾਤਾ ਸੈਣੀ ਸਾਹਿਬ ਨੂੰ ਬਣਾਤਾ ਤੇ ਕਹਿਆ ਮਨੋਰ ਲਾਲ ਖੱਟਰ ਜੀ ਦੇ ਕੋਈ ਕੰਮ ਉਹ ਨਹੀਂ ਠੀਕ ਕਰ ਰਹੇ ਸੈਣੀ ਸਾਹਿਬ ਠੀਕ ਕਰਨਗੇ ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ ਜੀ ਸਾਰਾ ਕੁਝ ਭਗਵੰਤ ਮਾਨ ਤੇ ਛਿੱਟ ਕੇ ਨਵਾਂ ਮੂੰਹ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਦੀ ਸੀ ਅਸੀਂ ਉਹਨੂੰ ਲਾਂਬੇ ਕਰਤਾ ਮਗਰ ਉਹ ਗਲਤੀਆਂ ਕੌਣ ਕੌਣ ਰਿਹਾ ਸੀ ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ ਚਾਏ ਉਹ ਕੇਜਰੀਆ ਵਾਲਾ ਤੇ ਚਾਏ ਭਗਵੰਤ ਮਾਨ ਚੋਹਾਲ ਡੈਮ ਤੇ ਭਗਵੰਤ ਮਾਨ ਆਇਆ ਰੱਜ ਕੇ ਸ਼ਰਾਬ ਪੀਤੀ ਖਾਦੀ ਪੀਤੀ ਨੇ ਇਹਨੇ ਆਈਪੀਐਸ ਅਫਸਰ ਨਾਲ ਮਿਸਬੇਵ ਕੀਤਾ ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾ ਦਿੱਤਾ ਸੀ ਲਵਪਰੀਤ ਆ ਪਤਾ ਨਹੀਂ ਕੀ ਨਾਉ ਦਾ ਉਹ ਕਮਰੇ 'ਚ ਵੜ ਗਿਆ ਇਹ ਆਪਸ 'ਚ ਕਹਿੰਦੇ ਝਪੜੋ ਝਪੜੀ ਹੋਇਆ ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ ਕੀ ਨਾਉ ਦਾ ਗਜ਼ਲ ਪ੍ਰੀਤਕਾ ਉਹਨੂੰ ਸੱਦਿਆ ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬਿਹੇਵ ਕਰ ਰਿਹਾ ਉਹਨੇ ਆਪ ਦਾ ਐਸਐਸਪੀ ਸੱਦ ਲਿਆ ਲੰਬਾ ਸਾਹਿਬ ਡੀਸੀ ਸਾਹਿਬ ਸੱਦ ਲਏ ਇਹਨੇ ਆਈਪੀਐਸ ਅਫਸਰ ਨਾਲ ਤੇ ਆਈਐਸ ਅਫਸਰਾਂ ਨਾਲ ਮਿਸਬੀਹੇਵ ਕੀਤਾ ਉਹਨੇ ਆ ਬਦਲੀ ਹੁਣ ਉਹਦੀ ਵਿਚਾਰੀ ਦੀ ਹੋਈ ਹੈ ਇਸੇ ਚੱਕਰ ție ਹੋਈ ਹੈ ਉਹ ਲੋਕਾਂ ਨੇ ਮੈਂ ਤੈਨੂੰ ਸਸਪੈਂਡ ਕਰ ਦੂੰ ਯੇ ਕਰ ਦੂੰ ਉਦੋਂ ਕਰਦਾ ਤੇ ਰੌਲਾ ਪੈ ਜਾਣਾ ਸੀ ਮਗਰ ਸ਼ਰਾਬ ਦੀ ਧੁੰਨ ਚ ਜੋ ਕੁਝ ਹੋਤੇ ਹੋਇਆ ਉਹ ਜਿਹੜਾ ਇਨਫੋਰਮੇਸ਼ਨ ਕਮਿਸ਼ਨ ਦਾ ਮੈਂਬਰ ਹੈ ਤਾਂ ਨਾਸੋਂ ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ ਉਹ ਤਾਂ ਕਨਸਟੀਟਿਊਸ਼ਨਲ ਪੋਸਟ ਚੋਂ ਕੀ ਕਰਨ ਗਿਆ ਸੀ ਉੱਥੇ ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਆ ਜੀ ਜੋ ਰੋਲਾ ਮੈਨੂੰ ਕੋਲ ਖਬਰ ਹੈ ਜੀ ਹੁਣ ਨਹੀਂ ਆ ਹੈ ਕਿ ਨਹੀਂ ਆ ਵਗਰ ਇਹ ਅਸਲੀਅਤ ਦੀਆਂ ਗੱਲਾਂ ਨੇ ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ ਚ ਗਿਆ ਉਹਨੇ ਵਿਚਾਰੇ ਨੇ ਸਟੈਂਡ ਲਿਆ ਔਰ ਕੱਲ ਕੀ ਹੋਇਆ ਕੱਲ ਵਿਧਾਨ ਸਭਾ ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ ਅਜਲੀਅਤ ਇਹ ਹੈ ਕਿ ਪਰਸੋ ਬਠਿੰਡੇ ਚਰਾਪ ਪੀ ਲਈ ਸੀ ਵਾਦ ਅੱਜ ਐਨਕਾ ਪਾ ਕੇ ਆਏ ਆ ਕਿਉਂ ਪਾ ਕੇ ਆਏ ਆ ਪਤਾ ਤੁਹਾਨੂੰ ਬੀਪੀ ਵਧਿਆ ਹੋਇਆ ਅੱਖਾਂ ਦਾ ਉਹ ਇੱਕ ਬਿਮਾਰੀ ਹੈ ਐਗਜ਼ੈਕਟਲੀ ਉਹਦਾ ਨਹੀਂ ਕਹਿੰਦੇ ਖੂਨ ਜੰਮ ਜਾਂਦਾ ਹੱਟਦੇ ਹੈ ਨਹੀਂ ਸ਼ਰਾਬ ਪੀਣ ਤੋਂ ਫਿਰ ਕਹਿੰਨਗੇ ਜੀ ਦੱਚੋ ਮਜੀਟੀਆਂ ਨੂੰ ਕੋਈ ਪਤਾ ਲੱਗਿਆ ਮਜੀਟੀਆਂ ਨੂੰ ਜਿਵੇਂ ਤੇਰਾ ਫੋਟੇਜ ਜਾਣ ਤੋਂ ਪਤਾ ਲੱਗਿਆ ਸੀ ਮਜੀਟੀਆਂ ਨੂੰ ਪਤਾ ਲੱਗ ਜਾਂਦਾ ਜੇ ਤੂੰ ਅਪੋਲੋ ਜਾਂਨਾ ਫਿਰ ਕਹਿੰਦਾ ਮੈਂ ਫੀਤੇ ਬਣ ਰਿਹਾ ਸੀ ਜਹਾ ਤੂੰ ਤਾਂ ਮੈਂ ਡਿੱਗਿਆ ਨਹੀਂ ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕਹਿ ਦੋ ਹੁਣ ਜਾਂ ਤੱਕ ਕਵੇ ਅੱਖਾਂ ਬਣਵਾਈਆਂ ਕਿੱਥੋਂ ਬਣਵਾਈਆਂ ਦੱਸੇ ਸਾਨੂੰ ਅਸੀਂ ਡਾਕਟਰ ਨੂੰ ਮਿਲ ਕੇ ਆਈਏ ਮੁੱਖ ਮੰਤਰੀ ਆ ਲੋਕਾਂ ਦਾ ਪ੍ਰੋਬਲਮ ਹੈ ਸ਼ਰਾਬ ਦੀ ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ ਪੰਜਾਬ ਦਾ ਫਿਰ ਕੀ ਬਣਨਾ ਪੌਣੇ 4 ਲੱਖ ਕਰੋੜ ਦਾ ਕਰਜ਼ਈ ਆ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬਲਾਓ 80 80 ਲੱਖ ਕਰੋੜ ਕਰੋੜ ਰੁਪਈਆ ਖਰਚ ਹੋਵੇ ਸੀਐਮ ਆਵੇ ਹੀ ਨਾ ਲੀਡਰ ਆਫ ਦਾ ਹਾਊਸ ਮਜ਼ਾਕ ਹੀ ਬਣਿਆ ਜੀ ਫਿਰ ਕੀ ਪ੍ਰਸ਼ਾਸਨ ਅੱਜ ਮੈਂ ਅਮਨ ਅਵਰ ਰੋੜਾ ਨੂੰ ਵੇਖ ਰਿਹਾ ਸੀਗਾ ਪੁੱਟੀਆਂ ਪਟੀਆਂ ਗੱਲਾਂ ਛੱਡ ਰਿਹਾ ਮਤਲਬ ਕਮਾਲ ਹੋ ਗਈ ਕਹਿੰਦਾ ਜੀ ਅਸੀਂ ਅਫਸਰਾਂ ਨੂੰ 1 ਮਿੰਟ ਚ ਤਨਖਾਹ ਲੈਣ ਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ ਤੇ ਕ੍ਰਾਪਸ਼ਨ ਹੋ ਨਹੀਂ ਰਹੀ ਤੁਹਾਨੂੰ ਹਲੇ ਦੱਸਣ ਦੀ ਲੋੜ ਹੈ